ਜੀ ਚਾਉਣਾ ਨੇ ਆਪਦਾ ਨਹੀਂ ਸਾਫ਼ ਕੀਤਾ ਸੀ ਕਿ ਪੂਰੇ ਵੇਲੇ ਸ਼ੀਸ਼ੇ ਦੀ ਗੱਲ ਕਰਦੇ ਕਿਉਂਕਿ ਵੈਸੇ ਉਹਨਾਂ ਦਾ ਸ਼ੀਸ਼ੀ ਨਾਲ ਬੜਾ ਪਿਆਰ ਸੀ ਇਸ ਲਈ ਆਪਾਂ ਮਾਲ ਸਾਹਿਬ ਦੀ ਤਾਂ ਮੈਂ ਫਿਰ ਉਹਨਾਂ ਦੇ ਨਿਆਣੇ ਨਹੀਂ ਉਹਨਾਂ ਨੂੰ ਸੀਰੀਅਸਲੀ ਲੈਣ ਦੇ ਜੀ ਹਾਂਜੀ ਉਹ ਮੇਰਾ ਵੀ ਕੋਈ ਪਤਾ ਨਹੀਂ ਜੇ ਅੱਗੇ ਵੇਖੋ ਪੰਜਾਬ 'ਚ ਸ਼ਰਾਬ ਦੀ ਛੇਲ ਕਿੰਨੀ ਵੱਡੀ ਇਹਨਾਂ ਨੂੰ ਉਮੀਦਵਾਰ ਜਿਹੜਾ ਉਹ ਨਹੀਂ ਲੱਭ ਰਿਹਾ ਫਿਰ ਮਜਬੂਰ ਹੋ ਕੇ ਕਿਤੇ ਮੰਤਰੀ ਖੜਾ ਕਰ ਰਿਹਾ ਕਿਤੇ ਐਮਐਲਏ ਖੜਾ ਕਰ ਰਿਹਾ ਕਿਤੇ ਦੂਜੀਆਂ ਪਾਰਟੀਆਂ ਤੋਂ ਬੰਦੇ ਡਿਫੈਕਸ਼ਨ ਕਰਾ ਕਰਾ ਕੇ ਉਹ ਖੜਾ ਕਰ ਲੱਗਦਾ ਨਹੀਂ ਮੁਕਾਬਲਾ ਇਹ ਅਸਲੀਅਤ ਹੈ ਇਹਨਾਂ ਨੂੰ ਪੁੱਛੋ ਕਿ ਕੀ ਆਮ ਆਦਮੀ ਹੁਣ ਖਤਮ ਹੋ ਗਏ ਪੰਜਾਬ ਤੋਂ ਕਿ ਹੁਣ ਕਿਸ ਮੂਹ ਦੇ ਨਾਲ ਤੁਸੀਂ ਦੁਬਾਰਾ ਇਹਨਾਂ ਚਿਹਰਿਆਂ ਨੂੰ ਲੈ ਕੇ ਆ ਰਹੇ ਸਾਡਾ ਚੰਗੀ ਗੱਲ ਹੈ ਇਹਨਾਂ ਚਿਹਰਿਆਂ ਨੂੰ ਟਾਈਮ ਸਰ ਸਜ਼ਾ ਮਿਲਦੀ ਉਹਦਾ 5 ਸਾਲਾਂ ਬਾਅਦ ਮਿਲਣੀ ਸੀ ਇਹਨਾਂ ਨੂੰ ਸਜ਼ਾ ਲੋਕੀ ਹੁਣੇ ਦੇ ਦੇਣਗੇ ਪਰ ਇਹਨਾਂ ਨੂੰ ਪੁੱਛੋ ਦੱਸਿਓ ਵੀ ਹੁਣ ਕਿੱਥੇ ਗਏ ਕਹਿੰਦੇ ਸੀ ਐਡੇ ਐਡੇ ਵੱਡੀਆਂ ਕੰਪਨੀਆਂ ਦੇ ਬੰਦੇ ਆ ਰਹੇ ਆ ਸੀਈਓ ਆ ਰਹੇ ਆ ਵਰਲਡ ਲੈਵਲ ਦੇ ਇਕਨੋਮਿਸਟ ਆ ਰਹੇ ਆ ਹੋਰ ਕਈ ਕੁਛ ਆ ਰਿਹਾ ਤੇ ਹੁਣ ਕੈਂਡੀਡੇਟ ਹੀ ਨਹੀਂ ਲੱਭਦਾ ਕੋਈ ਕਿਹੜੀ ਪਾਰਟੀ ਵੱਲ ਅੱਜ ਬਟਾਲੇ ਵਾਲਿਆਂ ਨੇ ਜਿਹੜਾ ਸਵਾਗਤ ਡਾਕਟਰ ਦਰਜੀਤ ਸਿੰਘ ਜੀ ਚੀਮਾ ਸਾਹਿਬ ਦਾ ਕੀਤਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਮਹਾਜਨ ਸਾਹਿਬ ਦਾ ਸ਼ਹਿਰੀ ਪ੍ਰਧਾਨ ਜੀ ਦਾ ਹੋਤ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਮੇਸ਼ਾ ਸੋਚ ਰਹੀ ਆ ਭਾਈਚਾਰਕ ਸਾਂਝ ਉਸ ਨੂੰ ਮੁੱਖ ਰੱਖਦਿਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਪਵਿੱਤਰ ਧਰਤੀ ਉੱਥੇ ਅੱਜ ਆਪਾਂ ਸਾਰੇ ਇਕੱਤਰ ਹੋਏ ਆ ਤੇ ਕੱਲ ਰਾਮ ਨੌਮੀ ਦੀਆਂ ਉਹਦੀਆਂ ਮੈਂ ਸਮੂਚੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਮੈਂ ਮਹਿਸੂਸ ਕਰਦਾ ਹਾਂ ਕਿ ਸਾਰੀ ਸਿਆਸੀ ਪਾਰਟੀਆਂ ਜਮਾਤਾਂ ਇਹ ਬਾਰਡਰ ਦਾ ਇਲਾਕਾ ਇਹਦੀਆਂ ਆਪਦੀਆਂ ਵੱਖ-ਕਿਸਮ ਦੀਆਂ ਮੁਸ਼ਕਿਲਾਂ ਤਾਂ ਨੇ ਔਰ ਇਹਨਾਂ ਮੁਸ਼ਕਿਲਾਂ ਚ ਪਾਕਿਸਤਾਨ ਨੇ ਹਮੇਸ਼ਾ ਆਪ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਇਸ ਲਈ ਇੱਥੇ ਭਾਈਚਾਰਕ ਸਾਂਝ ਅਮਨ ਸ਼ਾਂਤੀ ਕਾਨੂੰਨ ਨੂੰ ਬਹਾਲ ਰੱਖਣਾ ਸਾਡਾ ਸ਼ਰੋਮਨੀ ਅਕਾਲੀ ਦਲ ਦਾ ਮੋਢਲਾ ਤੇ ਪਹਿਲਾ ਫਰਜ ਹੈ ਔਰ ਜੋ ਮੈਂ ਸਮਝਦਾ ਡਾਕਟਰ ਚੀਮਾ ਸਾਹਿਬ ਡਾਕਟਰ ਦਿਲਜੀਤ ਸਿੰਘ ਚੀਮਾ ਸਾਹਿਬ ਜਿਨ੍ਹਾਂ ਦੀ ਇਹ ਜਨਮ ਭੂਮੀ ਆ ਇਹ ਇਸ ਰੋਲ ਨੂੰ ਸਭ ਤੋਂ ਬਿਹਤਰ ਸਭ ਤੋਂ ਸੁਲਝੇ ਹੋਏ ਤਰੀਕੇ ਨਾਲ ਔਰ ਬੜੀ ਡੰਗਾਈ ਨਾਲ ਇਸ ਮਸਲੇ ਨੂੰ ਪੰਜਾਬ ਦੀ ਗੱਲ ਨੂੰ ਪਾਰਲੀਮੈਂਟ 'ਚ ਰੱਖਣ ਦੇ ਸਮਰੱਥ ਨੇ ਜਿਹੜੇ ਕੈਂਡੀਡੇਟ ਹੁਣ ਤੱਕ ਉਤਾਰੇ ਗਏ ਆ ਉਹਨਾਂ ਦਾ ਵਿਧਾਨ ਸਭਾ ਦਾ ਰਿਕਾਰਡ ਜ਼ਰੂਰ ਕਢਾ ਲਿਓ ਮੈਂ ਤਾਂ ਉਹਨਾਂ ਦਾ ਸਤਿਕਾਰ ਕਰਦਾ ਮਗਰ ਕਿਤੇ ਇਹ ਵੀ ਦੱਸਿਓ ਕਦੇ ਕੋ ਬਟਾਲੇ ਵਾਸਤੇ ਬੋਲਿਆ ਕੋ ਗੱਲ ਸਿਆਣੀ ਕੀਤੀ ਆ ਬੱਬੂ ਜੀ ਮੇਰੇ ਬੜੇ ਸਤਿਕਾਰਯੋਗ ਨੇ ਉਹ ਤਾਂ ਬੋਲ ਕੇ ਹੀ ਨਹੀਂ ਕੁਝ ਰਾਜੀ ਤੇ ਜਦ ਜਾ ਕੇ ਪਾਰਲੀਮੈਂਟ 'ਚ ਜੇ ਇਸ ਬਾਰਡਰ ਇਲਾਕੇ ਦੀ ਕਿਸੇ ਨੇ ਗੱਲ ਨਹੀਂ ਰੱਖਣੀ ਤਾਰਾਂ ਤੋਂ ਪਾਰ ਵਾਲੇ ਕਿਸਾਨ ਦੀ ਗੱਲ ਨਹੀਂ ਕਰਨੀ ਬਟਾਲੇ ਸ਼ਹਿਰ ਦੀ ਇੰਡਸਟਰੀ ਦੀ ਗੱਲ ਨਹੀਂ ਕਰਨੀ ਪਠਾਨਕੋਟ ਦੇ ਕੰਢੀ ਇਲਾਕੇ ਦੇ ਜਿਹੜੇ ਬੱਕਰੇ ਉਹ ਹਿਲੀ ਏਰੀਆ ਦੇ ਪ੍ਰੋਬਲਮ ਆ ਉਹ ਨਹੀਂ ਰੱਖਣੀ ਤੇ ਮੈਂ ਸਮਝਦਾ ਫਿਰ ਨੁਕਸਾਨ ਸਿਰਫ ਤੇ ਸਿਰਫ ਬਟਾਲੇ ਹਲਕੇ ਦਾ ਗੁਰਦਾਸਪੁਰ ਹਲਕੇ ਦਾ ਹੋ ਸਕਦਾ ਅੱਗੇ ਵੀ ਆਪਾਂ ਚਨੀ ਦਿਓਲ ਜੀ ਨੂੰ ਜਿਤਾ ਕੇ ਵੇਖ ਹੀ ਲਿਆ ਫਿਲਮ ਆ ਗਈ ਗੱਦਰ ਦਾ ਗਦਾਰ ਕੀ ਗਦਰ ਜਿਹੜੀ ਵੀ ਸੀ ਤੇ ਇਧਰ ਆਲੇ ਨਾਲ ਤੱਕ ਗਦਾਰੀ ਹੋ ਗਈ ਮਤਲਬ ਇਧਰ ਆਲੇ ਨੂੰ ਤਾਂ ਰੋਲ ਕਿਥੇ ਵੀ ਨਹੀਂ ਮਿਲਿਆ ਇਸ ਲਈ ਐਮਪੀ ਦੀ ਬੜੀ ਵੱਡੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਔਰ ਮੈਂ ਆਜ ਕਰੂੰਗਾ ਉਮੀਦ ਕਰੂੰਗਾ ਕਿ ਚਾਹੇ ਉਹ ਡੇਰਾ ਬਾਬਾ ਨਾਨਕ ਸਾਹਿਬ ਤੋਂ ਜਿਹੜਾ ਕਰਤਾਰਪੁਰ ਕੋਰੀਡੋਰ ਹੈ ਉੱਚੇ ਵੀਜ਼ਾ ਫ੍ਰੀ ਮਤਲਬ ਇੱਕ ਪਾਸ ਦੇ ਰਹੀਂ ਮਤਲਬ ਫ੍ਰੀ ਮੂਵਮੈਂਟ ਇਹ ਨਹੀਂ ਕਿ ਲੋਕ ਘਰਾਂਉਂਦੇ ਉਥੇ ਜਾ ਕੇ ਜਿਹੜਾ ਸਿਸਟਮ ਹੈ ਉਸ ਨੂੰ ਨਹੀਂ ਪਸੰਦ ਕਰਦੇ ਗੁਰੂ ਘਰ ਜਾਣਾ ਉਥੇ ਜਾ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਆ ਉਸ ਆਵਾਜ਼ ਨੂੰ ਵੀ ਬੁਲੰਦ ਕਰਨਗੇ ਔਰ ਇਹ ਉਹ ਧਰਤੀ ਹੈ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਸਾਨੀ ਨਾਲ ਤੇ ਬੰਦੀ ਸਿੰਘ ਦਾ ਵਾਅਦਾ ਡੇਰਾ ਬਾਬਾ ਨਾਨਕ ਸਾਹਿਬ ਦੀ ਧਰਤੀ ਤੋਂ ਕੀਤੇ ਕਰਕੇ ਮੁੱਕਰੇ ਸੀ ਸੋ ਇਹ ਸਾਰੀ ਗੱਲਾਂ ਇਹ ਸਾਰੀਆਂ ਜ਼ਿੰਮੇਵਾਰੀਆਂ ਮੈਂ ਸਮਝਦਾ ਕਾਬਲ ਵਕੀਲ ਨੇ ਤਜਰਬੇਕਾਰ ਵਕੀਲ ਨੇ ਤੁਸੀਂ ਇਹ ਵੇਖ ਲਓ ਇਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਕੇਸ ਕਿਸਮ ਨਾਲ ਕਦਰ ਕਰਦਾ ਕਿ ਇਥੋਂ ਦਾ ਜੰਪਲ ਹੋਵੇ ਤੇ ਇਹਨਾਂ ਨੂੰ ਰੋਪੜ ਆਲਿਆਂ ਨੇ ਵੀ ਆਪਣਾ ਕੇ ਆਪ ਦਾ ਐਮਐਲਏ ਬਣਾਇਆ ਔਰ ਸਰਕਾਰ ਚ ਬਾਦਲ ਸਾਹਿਬ ਨੇ ਇਹਨਾਂ ਨੂੰ ਵਿਚਾਰਤ ਦਿੱਤੀ ਇਹਨਾਂ ਦੀ ਕਾਬਲੀਅਤ ਹੈ ਸੋ ਚੰਗਾ ਵਕੀਲ ਕਾਬਲ ਵਕੀਲ ਗੁਰਦਾਸਪੁਰ ਦੀ ਗੱਲ ਬਿਹਤਰ ਰੱਖੂਗਾ ਕਮਜ਼ੋਰ ਵਕੀਲ ਗਰਦਾਸਪੁਰ ਦੇ ਕੇਸ ਨੂੰ ਖਰਾਬ ਕਰੂਗਾ ਮੇਰੀ ਤਰ੍ਹਾਂ ਜਿਹੜੇ ਇਲੈਕਸ਼ਨ ਆਪਣੇ ਪਾਰਟੀਆਂ ਨੇ ਉਮੀਦਵਾਰ ਉਤਾਰੇ ਨੇ ਉਹ ਸਾਰੇ ਮੌਜੂਦਾ ਮੰਤਰੀ ਨੇ ਔਰ ਐਮਐਲਏ ਨੇ ਲੱਗਦਾ ਨਹੀਂ ਜੇ ਕੋਈ ਨਾ ਦਿੱਤਾ ਇਹਨਾਂ ਨੇ ਤੇ ਇਲੈਕਸ਼ਨ ਪ੍ਰਭਾਵਿਤ ਹੋ ਸਕਦੇ ਉਹ ਜਿਹੜਾ ਇਹ ਭਗਵੰਤ ਮਾਨ ਹੈ ਨਾ ਬੜਾ ਚਰਾਰਤੀ ਕਿਸਮ ਦਾ ਬੰਦਾ ਇਹਨੂੰ ਪਤਾ ਹੈ ਸਾਰੀ ਹਰਨੇ ਤੇ ਇਹਨੂੰ ਆਇਆ ਕਿ ਚਲੋ ਮਹੀਨਾ ਦੋ ਮਹੀਨਾ ਹੋਰ ਝੰਡੀ ਝੁੰਡੀ ਲੈ ਕੇ ਫਿਰੀ ਜਾਣ ਮੁੜ ਕੇ ਨੇ ਹੌਲੀ ਦੇਣੀ ਕਹਿ ਦੇਣਾ ਕਿ ਜੀ ਇਹਨਾਂ ਨੂੰ ਤਾਂ ਲੋਕ ਪ੍ਰਵਾਹ ਨਹੀਂ ਨਹੀਂ ਕਰਦੇ ਤਾਂ ਹਾਰ ਗਏ ਸਾਰੇ ਇਨਾਂ ਦੀ ਵਜ੍ਹਾ ਵੀ ਨੇ ਅਸਤੀਫਾ ਲੈ ਲੈਣਾ ਸਭ ਦਾ ਚਲੋ ਤੁਸੀਂ ਚਾਹੁੰਦੇ ਹੋ ਲੋਕ ਚਾਹੁੰਦੇ ਆ ਕਿ ਪਹਿਲਾਂ ਲੈ ਕੇ ਅਸਤੀਫਾ ਦੇ ਕੇ ਕੰਮ ਕਰੋ ਖੜ ਚੋ ਮਹੀਨੇ ਦੋ ਦੀ ਕਹਾਣੀ ਅਸਤੀਫਾ ਤਾਂ ਦੇਣਾ ਪੈਣਾ ਹੀ ਇਹਨਾਂ ਨੂੰ ਜੀ ਸਾਹਿਬ ਜੇ ਗੱਲ ਕੀਤੀ ਜਾਵੇ ਤਾਂ ਰਾਜਨੀਤੀ ਜਾ ਕੇ ਸਾਡੇ ਮੁੱਦੇ ਉਠਾਉਣ ਪਰ ਅੱਜ ਦੀ ਰਾਜਨੀਤੀ ਕਿੱਦਾਂ ਦੇਖਦੇ ਹੋ ਕਿ ਆਪਸੀ ਰੰਜਿਸ਼ ਪਾੜੀਆਂ ਹੀ ਆਪ ਹੀ ਇਹ ਨੁਕਤੇ ਚੁੱਕਦੇ ਹੋ ਉਹ ਥੋੜਾ ਤੇ ਮਾਮੀ ਭਾਂਜਾ ਦਾ ਕੁਝ ਨਹੀਂ ਜਾਂਦਾ ਜੀ ਉਹ ਥੋੜਾ ਥੋੜੀ ਵੀ ਮਿਹਰਬਾਨੀ ਉਹਦੀ ਜ ਤੁਸੀਂ ਵੀ ਸਿੱਧੀ ਖਬਰ ਲਾ ਕੇ ਰਾਜੀ ਨਹੀਂ ਚੀਤੀ ਤੁਸੀਂ ਸਵਾਲ ਉਹ ਜੇ ਪੁੱਛਦੇ ਹੋ ਫਿਰ ਤੁਸੀਂ ਵੀ ਸਵਾਦ ਲੈਣ ਦੇ ਚੱਕਰ 'ਚ ਬਾਵਾ ਸਵਾਦ ਲਈ ਜੰਨੇ ਉਹ ਖਬਰਾਂ ਲੱਕੀਆ ਚਾਹੀਦਾ ਤਾਂ ਨਹੀਂ ਸੀਐਮ ਆਨਸਾ ਜਿਹੜੇ ਨਹੀਂ ਉਹਨਾਂ ਦਾ ਵੀ ਚਿਹਰਾ ਉੱਤਰ ਗਿਆ ਕਹਿੰਦੇ ਨੇ ਕਿ ਮੈਂ ਦਿੱਲੀ ਗਿਆ ਸੀ ਕਿ ਕੇਜਰੀਵਾਲ ਸਾਹਿਬ ਨਾਲ ਮੁਲਾਕਾਤ ਕਰਨ ਹੀ ਸ਼ੀਸ਼ਾ ਬੜਾ ਗੰਦਾ ਸੀਗਾ ਵਿੱਚ ਉਹਦੀ ਗੱਲ ਨਹੀਂ ਸਿੱਧੀ ਹੋ ਰਹੀ ਇਹ ਟੈਲੀਫੋਨ ਤੋਂ ਨਾ ਗੱਲ ਕਰਾਈ ਹੈ ਇਹ ਤਾਂ ਲੱਗਦਾ ਕਿ ਜਿੱਦਾਂ ਸੀਐਮ ਜਿਹੜੇ ਨੇ ਦਿੱਲੀ ਦੇ ਉਹਨਾਂ ਦੇ ਨਾਲ ਅੱਤਵਾਦੀਆਂ ਵਰਗਾ ਸਲੂਕ ਹੋ ਰਿਹਾ ਇਹ ਕਹਿਣਾ ਉਹਨਾਂ ਦਾ ਕੁਝ ਨਹੀਂ ਦੇ। ਨਹੀਂ ਬੇਖੋ ਮਾਨ ਸਾਹਿਬ ਦੀ ਗੱਲ ਬੜੀ ਗੰਭੀਰਤਾ ਨਾਲ ਨਾ ਲਿਆ ਕਰੋ ਸ਼ੀਸ਼ਾ ਉਹਨਾਂ ਨੇ ਆਪ ਤਾਂ ਨਹੀਂ ਸਾਫ਼ ਕੀਤਾ ਸੀ ਕਿ ਪੂਰੇ ਵਾਲਾ ਸ਼ੀਸ਼ੇ ਦੀ ਗੱਲ ਕਰਦੇ। ਕਿਉਂਕਿ ਵੈਸੇ ਉਹਨਾਂ ਦਾ ਸ਼ੀਸ਼ੇ ਨਾਲ ਬੜਾ ਪਿਆਰ ਹੈ। ਇਸ ਲਈ ਆਪਾਂ ਮਾਨ ਸਾਹਿਬ ਦੀ ਤਾਂ ਮੈਂ ਫਿਰ ਉਹਨਾਂ ਦੇ ਨਿਆਣੇ ਨਹੀਂ ਉਹਨਾਂ ਨੂੰ ਸੀਰੀਅਸਲੀ ਲੈਣ ਦੇ ਜੀ। ਹਾਂ ਜੀ ਉਹ ਮੇਰਾ ਵੀ ਕੋਈ ਪਤਾ ਨਹੀਂ ਤੁਹੀਂ ਅੱਗੇ ਵੇਖੋ ਪੰਜਾਬ 'ਚ ਸ਼ਰਾਬ ਦੀ ਛੇਲ ਕਿੰਨੀ ਵੱਧ ਗਈ ਹੈ ਇਹ ਮਾਨ ਸਾਹਿਬ ਦੀ ਬਦੌਲਤ ਹੀ ਆ ਸਕੂਲ ਤਾਂ ਖੁੱਲਿਆ ਨਹੀਂ ਕਾਲਜ ਖੁੱਲਿਆ ਨਹੀਂ ਅੱਜ ਹੀ ਖਬਰ ਲੱਗੀ ਹੈ ਨਾ ਕਿਵੇਂ ਡੈੱਡ ਬਾਡੀ ਦੇ ਨਾਲ ਇੱਕ ਪੇਸ਼ੈਂਟ ਪਿਆਇਆ ਤੇ ਕਹਿੰਦੇ ਜਿਹੜਾ ਅਸੀਂ ਹੈਲਥ ਦਾ ਇੰਕਲਾਬ ਲਿਆਵਾਂਗੇ ਦੇਖੋ ਤੁਸੀਂ ਬਟਾਲਾ ਸ਼ਹਿਰ ਇੱਕ ਬੜਾ ਇੰਪੋਰਟੈਂਟ ਇਤਿਹਾਸਿਕ ਸ਼ਹਿਰ ਹੈ ਤੁਸੀਂ ਹਾਲਾਤ ਇੱਥੋਂ ਦੇ ਸਕੂਲਾਂ ਦੇ ਵੀ ਜਾਣਦੇ ਹੋ ਜੀ ਬੇਸਿਕ ਐਮੈਨਿਟੀਆਂ ਦੇ ਵੀ ਜਾਣਦੇ ਹੋ ਔਰ ਹਸਪਤਾਲਾਂ ਦੇ ਵੀ ਜਾਣਦੇ ਕੋਈ ਬਦਲਾਅ ਹੈ ਇਸ ਲਈ ਬਦਲਾਅ ਦੇ ਨਉ ਤੇ ਲੋਕਾਂ ਨਾਲ ਫਰਾਡ ਕਰਨ ਵਾਲਾ ਚਿਹਰਾ ਭਗਵੰਤ ਮਾਨ ਹੈ ਔਰ ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਹੋਵੇ ਕਿਉਂਕਿ ਇਹ ਰਲ ਕੇ ਭਾਜਪਾ ਨਾਲ ਖੇਡਦਾ ਔਰ ਮੈਂ ਸਪਸ਼ਟ ਤੌਰ ਤੇ ਕਹਿੰਦਾ ਇਹ ਭਾਜਪਾ ਦਾ ਟਾਊਟ ਥੈਂਕ ਯੂ ਅੱਜ ਜਿਹੜਾ ਪਹਿਲੀ ਵਾਰੀ ਉਮੀਦਵਾਰ ਐਲਾਨ ਤੋਂ ਬਾਅਦ ਸਰਦਾਰ ਵਿਕਰਮ ਸਿੰਘ ਮਜੀਠੀਆ ਦੇ ਨਾਲ ਮੈਂ ਇਸ ਸਤਸਿਕ ਨਗਰ ਦੇ ਵਿੱਚ ਪਹੁੰਚਿਆ ਤੇ ਸਾਰੇ ਭੈਣਾ ਭਰਾਵਾਂ ਨੇ ਬਹੁਤ ਹੀ ਜੋਸ਼ ਤੇ ਨਾਲ ਸਵਾਗਤ ਕੀਤਾ ਬਹੁਤ ਵੱਡਾ ਮਾਣ ਕੀਤਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਸਾਰੀ ਸਾਡੀ ਕੋਰ ਕਮੇਟੀ ਦਾ ਔਰ ਜਿੰਨੇ ਸਾਡੇ ਇਸ ਲੋਕ ਸਭਾ ਹਲਕੇ ਦੇ ਸਾਰੇ ਜਿਨ੍ਹਾਂ ਜਥੇਦਾਰ ਸਾਹਿਬਾਨ ਨੇ ਅਲਕੈਨ ਚਾਰ ਸਹਿਬਾਨ ਨੇ ਔਰ ਸਾਰੀ ਲੀਡਰਸ਼ਿਪ ਦਾ ਵੀ ਤੈਅ ਦਿੱਤਾ ਉਹ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਰਿਆਂ ਨੇ ਨਾਲ ਕੇ ਮੈਨੂੰ ਹੁਕਮ ਕੀਤਾ ਕਿ ਆਪਣਾ ਜਿਹੜਾ ਮੇਰਾ ਜੱਦੀ ਜ਼ਿਲ੍ਹਾ ਗੁਰਦਾਸਪੁਰ ਵੀ ਇਥੋਂ ਜਿਹੜੀ ਆ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਆ ਉਹ ਲੜਨ ਅੱਜ ਪਹਿਲਾਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ ਗੁਰੂ ਰਾਮਦਾਸ ਜੀ ਮਹਾਰਾਜ ਦਾ ਅਸ਼ੀਰਵਾਦ ਲੈਣ ਵਾਸਤੇ ਆਪਣੇ ਪਰਿਵਾਰ ਤੇ ਸਾਥੀਆਂ ਸਮੇਤ ਲਾਹਰਮਿੰਦਰ ਸਾਹਿਬ ਦਰਸ਼ਨ ਕਰਕੇ ਆਇਆ। ਔਰ ਜਗੰਧਰ ਨੇ ਹਲਕੇ ਚ ਐਂਟਰ ਕੀਤਾ। ਮੈਂ ਦੇਖ ਰਿਹਾ ਕਿ ਸਾਰੇ ਜਿੰਨੇ ਸਾਡੇ ਭੈਣ ਭਰਾ ਅਕਾਲੀ ਵਰਕਰ ਆਗੂ ਸੇਵਾਦਾਰ ਸਾਰਿਆਂ ਦੇ ਚਿਹਰਿਆਂ ਤੋਂ ਹੀ ਲੱਗਦਾ ਕਿ ਕਿੱਡੀ ਵੱਡੀ ਖੁਸ਼ੀ ਜਿਹੜੀ ਆ ਉਹ ਸ਼ਰਮਣੀ ਅਕਾਲੀ ਦਲ ਦੇ ਇਸ ਫੈਸਲੇ ਤੇ ਉੱਤੇ ਜਿਹੜੀ ਆ ਸਾਰਿਆਂ ਨੇ ਪ੍ਰਗਟ ਕੀਤੀ ਸਰਦਾਰ ਵਿਕਮ ਸਿੰਘ ਮਜੀਠਾ ਸਾਹਿਬ ਦਾ ਜਿਹੜੇ ਸਾਡੇ ਨੌਜਵਾਨਾਂ ਦੇ ਦਿਲਾਂ ਦੀ ਧੜਕਨ ਵੀ ਨੇ ਜਿਵੇਂ ਨਰੇਸ਼ ਮਹਾਜਨ ਜੀ ਨੇ ਕਿਹਾ ਔਰ ਬਾਜੇ ਦੇ ਸਾਡੇ ਜਰਨਲਿਸਟ ਉਹਨਾਂ ਨੇ ਵੀ ਉੱਚੇ ਤੌਰ ਤੇ ਅੱਜ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਇਸ ਦਿਨ ਪਹਿਲੇ ਦਿਨ ਲੋਕ ਸਭਾ ਦੇ ਵਿੱਚ ਜਾ ਕੇ ਹਾਜ਼ਰ ਹੋਣਾ ਮੈਂ ਆਪ ਨਾਲ ਜਾ ਕੇ ਤੇ ਛੱਡ ਕੇ ਆਉਂਗਾ ਸੋ ਉਹਨਾਂ ਨੇ ਉਹ ਵਾਅਦਾ ਵੀ ਨਿਭਾਇਆ ਉਹਨਾਂ ਦਾ ਧੰਨਵਾਦ ਅੱਜ ਨਸ਼ਹਿਰਾ ਮੱਜਾ ਸਿੰਘ ਦੇ ਵਿੱਚ ਸਾਰੀ ਸਾਂਝੀ ਵਰਕਰ ਮੀਟਿੰਗ ਹੈ ਉੱਥੇ ਜਾ ਕੇ ਫਿਰ ਸਾਰੇ ਵਰਕਰ ਤੇ ਲੀਡਰ ਸੇ ਬੰਨ ਨਾਲ ਅਸੀਂ ਗੱਲਬਾਤ ਕਰਾਂਗੇ ਬਾਕੀ ਜਿਹੜੇ ਇਸ਼ੂਜ਼ ਹੈ ਉਹ ਮੈਂ ਮਜੀਠਾ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਨਾਲ ਇਹ ਚਲੋ ਦੇ ਚੋਹਾਂ ਵਾਲੇ ਨਾਲ 2002 ਦੇ ਵਿੱਚ ਲਖਣੜੀ ਆ ਗਿਆ ਸੀ ਉਸ ਤੋਂ ਬਾਅਦ ਕਿੰਨਾ ਕਿ ਚੁਣੌਤੀਆਂ ਲੱਗੀਆਂ ਕਿੰਨਾ ਕੌਕਾ ਲੱਗ ਰਹੀ ਹੈ ਕਿ ਕਿਹੜਾ ਫੇਸ ਕਰਨਾ ਪਊਗਾ ਦੇਖੋ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੀ ਦੇਖੀਆਂ ਉਸ ਤੋਂ ਬਾਅਦ ਇੱਕ ਬੜਾ ਵੱਡਾ ਕੂਲ ਪ੍ਰਚਾਰ ਪੰਜਾਬ ਦੇ ਵਿੱਚ ਚੱਲਿਆ ਸੀ ਗੁੰਮਰਾਹਕੁੰ ਪ੍ਰਚਾਰ ਹੋਇਆ ਸੋਸ਼ਲ ਮੀਡੀਆ ਦਾ ਲਿਸਨਸ ਹੋਇਆ ਜੱਟੇ ਨਵੇਂ ਕਈ ਮੁੱਦੇ ਪੜਾ ਕੇ ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਸਚਾਈ ਨਹੀਂ ਸੀ ਪੰਜਾਬ ਦੀ ਜਨਤਾ ਨੂੰ ਸਾਰਿਆਂ ਨੇ ਕਾਂਗਰਸ ਨੇ ਵੀ ਆਮ ਆਦਮੀ ਪਾਰਟੀ ਨੇ ਵੀ ਲੜ ਕੇ ਘਮਰਾ ਕੀਤਾ ਪਰ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ 5 ਸਾਲ ਦਾ ਕਾਂਗਰਸ ਦਾ ਰਾਜ ਵੀ ਜਿਹੜਾ ਲੁਕਣੇ ਦੇਖ ਲਿਆ ਉਹਦੇ ਵਿੱਚ ਵੀ ਜਿਹੜੀ ਗੁਟਕਾ ਸਾਹਿਬ ਦੀਆਂ ਕਸਮਾਂ ਖਾ ਕੇ ਪੰਜਾਬ ਦੀ ਜਨਤਾ ਦੇ ਨਾਲ ਵਾਅਦੇ ਕੀਤੇ ਸੀ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ ਹਰ ਘਰ ਦੇ ਵਿੱਚ ਇੱਕ ਨੌਕਰੀ ਦੇਵਾਂਗੇ ਨਸ਼ਾ ਪੰਜਾਬ ਤੋਂ 4 ਹਫ਼ਤਿਆਂ 'ਚ ਖਤਮ ਕਰ ਦੇਵਾਂਗੇ ਬੇਅਦਬੀਆਂ ਦੇ ਬਰ ਵਿੱਚ ਬੜਾ ਕੁਝ ਕਿਹਾ ਸੀ ਪਰ ਮੈਂ ਸਮਝਦਾ ਕਿ ਇਸ ਤੋਂ ਵੱਡੀ ਬੇਅਦਬੀ ਕੋਈ ਨਹੀਂ ਕਿ ਗੁਟਕਾ ਸਾਫ ਦੀ ਸੌਂ ਖਾ ਕੇ ਇੱਕ ਵੀ ਵਾਦਾ ਉਹਨਾਂ ਦੇ ਵਿੱਚੋਂ ਕਾਂਗਰਸ ਸਰਕਾਰ ਨੇ ਪੂਰਾ ਨਹੀਂ ਕੀਤਾ ਜਿਨ੍ਹਾਂ ਦੇ ਹੱਥ 'ਚ ਗੁਟਕਾ ਸੀ ਚਲੋ ਉਹ ਤਾਂ ਹੁਣ ਭਾਜਪਾ 'ਚ ਚਲੇਗੇ ਤੇ ਜਿਹੜੇ ਗੁਟਕਾ ਸਾਹਿਬ ਲੈ ਕੇ ਸਟੇਜ ਤੇ ਗਏ ਸੀ ਆ ਤੁਹਾਡੇ ਉਹਨਾਂ ਅਵਾਜ਼ ਸਾਹਿਬ ਵੀ ਉੱਥੇ ਸੀ ਬਾਕੀ ਵੀ ਕਾਂਗਰਸ ਦੇ ਲੀਡਰ ਸਾਹਿਬ ਉੱਥੇ ਸੀ ਜਿਹੜੇ ਨਾਲ ਖੜਕੇ ਉੱਥੇ ਜਿਹੜੇ ਆ ਉਸ ਵੇਲੇ ਨਾਰੇ ਲਾ ਰਹੇ ਸੀ ਜਕਾਰੇ ਲਾ ਰਹੇ ਸੀ ਉਹ ਸਾਰੇ ਦੇ ਸਾਰੇ ਕਾਂਗਰਸ ਦੇ ਵਿੱਚ ਹਾਜ਼ਰ ਆ ਤੇ ਕੀ ਇਹ ਬੇਅਦਬੀ ਨਹੀਂ ਹੈ ਕਿ ਤੁਸੀਂ ਜਨਤਕ ਤੌਰ ਦੇ ਉੱਤੇ ਪੰਜਾਬ ਦੀ ਸਾਰੀ ਜਨਤਾ ਦੇ ਨਾਲ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ ਤੇ ਅੱਜ ਕੁਛਿੰ ਪੰਜ ਸਾਲਾਂ ਬਾਅਦ ਤੁਹਾਡੇ ਕੋਲੇ ਲੋਕਾਂ ਨੂੰ ਦੱਸਣ ਨੂੰ ਕੁਛ ਨਹੀਂ ਐ ਕਿ ਉਹ ਵਾਦੇ ਪੂਰੇ ਕਿਉਂ ਹੋਏ ਉਹ ਕਸਮ ਝੂਠੀ ਕਿਉਂ ਗਈ ਇਸੇ ਤਰ੍ਹਾਂ ਹੀ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ ਇਸ ਦੇਸ਼ 'ਚ ਸਭ ਤੋਂ ਵੱਡੀ ਗਰੰਟੀ ਜਿਹੜੀ ਐ ਉਹ ਅਰਵਿੰਦ ਕੇਜਰੀਵਾਲ ਨੇ ਜਿਹੜੀ ਐ ਲੋਕਾਂ ਨੂੰ ਦਿੱਤੀ ਸੀ ਕਿ ਭ੍ਰਿਸ਼ਟਾਚਾਰ ਤੋਂ ਮੁਕਤ ਕਰ ਦੇਣਾ ਦੇਸ਼ ਬਹੁਤ ਵੱਡਾ ਐਲਾਨ ਸੀ ਬੜਾ ਲੋਕਾਂ ਨੇ ਸਮਰਥਨ ਕੀਤਾ ਅੱਜ ਕੇਜਰੀਵਾਲ ਕਿੱਥੇ ਐ ਸਭ ਤੋਂ ਵੱਡੇ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਕੋਈ ਸਿਟਿੰਗ ਮੁੱਖ ਮੰਤਰੀ ਫੜਿਆ ਗਿਆ ਤੇ ਤਿਹਾਰ ਜੇਲ੍ਹ ਦੇ ਵਿੱਚ ਬੰਦ ਹੈ ਔਰ ਹੁਣ ਕੋਈ ਸਿਆਸੀ ਟਿਕਾ ਟਿੱਪਣੀ ਦੀ ਗੱਲ ਨਹੀਂ ਹਾਈ ਕੋਰਟ ਕਹਿ ਚੁੱਕੀ ਹੈ ਕਿ ਇਹ ਦੋਸ਼ੀ ਹੈ ਇਹਨੇ ਪੈਸੇ ਲਏ ਹੈ ਪੈਸੇ ਲੈ ਕੇ ਅੱਗੇ ਦਿੱਤੇ ਆ ਸਾਰੇ ਸਕੈਂਡਲ ਦੇ ਵਿੱਚ ਖੁਦ ਇਨਵੋਲ ਹੋਇਆ ਤੇ ਅੱਜ ਸਾਡੇ ਵੀ ਆਮ ਆਦਮੀ ਪਾਰਟੀ ਦਾ ਉਹ ਜਿਹੜਾ ਨਵਾਂ ਬਦਲਾਅ ਲੈ ਕੇ ਆਇਆ ਸੀ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਨੂੰ ਵੀ ਤਿਆਰ ਨਹੀਂ ਇਹ ਨੈਤਿਕਤਾ ਇਹਨਾਂ ਲੋਕਾਂ ਦੀ ਆ ਪੰਜਾਬ ਵਾਲਿਆਂ ਨੇ ਵੀ ਹੁਣ ਅਸੀਂ ਪੁੱਛਦੇ ਆਂ ਕਿ ਹੁਣ ਕਿਹੜੇ ਮੂੰਹ ਨਾਲ ਤੁਸੀਂ ਧਰਨੇ ਦਿੰਦੇ ਹੋ ਭਗਵੰਤ ਮਾਨ ਜੀ ਜਾ ਕੇ ਭਗਤ ਸਿੰਘ ਦੇ ਪਿੰਡ ਕੀ ਸ਼ੇਤੇ ਆਜਮ ਭਗਤ ਸਿੰਘ ਨੇ ਇਹਨਾਂ ਕੰਮਾਂ ਵਾਸਤੇ ਇੰਨੀ ਵੱਡੀ ਸ਼ਹਾਦਤ ਦਿੱਤੀ ਸੀ ਸੋ ਇਸ ਕਰਕੇ ਹੁਣ ਸਾਰਾ ਕੁਝ ਐਸੇ ਲਈ ਨਗਾ ਹੋ ਗਿਆ ਲੋਕੀ ਫੇਰ ਯਾਦ ਕਰਨ ਲੱਗੇ ਆ ਸ਼੍ਰੋਮਣੀ ਅਕਾਲੀ ਦਲ ਦੀ ਡਿਵੈਲਪਮੈਂਟ ਨੂੰ ਅਮਨ ਨੂੰ ਸ਼ਾਂਤੀ ਨੂੰ ਭਾਈਚਾਰਕ ਸਾਂਝ ਨੂੰ ਔਰ ਜੋ ਇੱਕ ਵੱਡੀ ਤਬਦੀਲੀ ਪੰਜਾਬ ਦੇ ਵਿੱਚ ਜਿਹੜੀ ਹੈ ਡਵੈਲਪਮੈਂਟ ਦਾ ਇੱਕ ਇਨਕਲਾਬ ਜਾਂਦਾ ਸੀ ਸਦਾ ਪ੍ਰਕਾਸ਼ਿਕ ਜੀ ਬਾਦਲ ਸਾਹਿਬ ਦੀ ਸਰਕਾਰ ਨੇ ਅੱਜ ਲੋਕੀ ਉਹਨਾਂ ਚੀਜ਼ਾਂ ਨੂੰ ਯਾਦ ਕਰਨੀ ਇਸ ਕੋਈ ਚੁਣੌਤੀ ਨਹੀਂ ਹੈ ਚੰਤਾ ਹੈ ਕਿ ਇਹਨਾਂ ਨੂੰ ਸਾਰਿਆਂ ਨੂੰ ਔਰ ਜਿਹੜੇ ਦਿੱਲੀ ਵਾਲੇ ਆ ਉਹਨਾਂ ਨੂੰ ਜੀਮਾ ਜੀ ਜੇ ਗੱਲ ਕੀਤੀ ਜਾਵੇ ਤਾਂ ਉਮੀਦਵਾਦ ਜਿਹੜੇ ਨੇ ਜ਼ਿਆਦਾਤਰ ਐਮਐਲਏ ਉਤਾਰੇ ਜਾ ਰਹੇ ਨੇ ਗੁਰਦਾਸਪੁਰ ਹਲਕੇ ਤੋਂ ਐਮਐਲਏ ਅਮਨ ਸ਼ੇਸ਼ਨ ਸ਼ਾਹਰੀ ਕਲਸੀ ਨੂੰ ਉਤਾਰੇ ਤੱਕ ਕਾਂਗਰਸ ਵੱਲੋਂ ਵੀ ਸ਼ਾਇਦ ਹੀ ਐਮਐਲਏ ਨੂੰ ਲਿਆਂਦਾ ਜਾਵੇ ਮੌਜੂਦਾ ਤਾ ਅੱਗੇ ਪਾਰਟੀਆਂ ਦੋ ਲੀਡਰ ਦੋ ਉਮੀਦਵਾਰ ਦੋ ਹੁਣ ਪਾਰਟੀਆਂ ਵੀ ਚਾਰ ਤੇ ਉਮੀਦਵਾਰ ਵੀ ਚਾਰ ਕਿਸ ਤਰ੍ਹਾਂ ਦੇ ਮੁਕਾਬਲਾ ਕਰੇ ਪਹਿਲਾਂ ਪਹਿਲਾਂ ਤਾਂ ਐਮਐਲਏ ਨਹੀਂ ਉਤਾਰੇ ਜਿਹੜੀ ਪਹਿਲੀ ਵਾਰ ਸੀ ਮੰਤਰੀ ਉਤਾਰਨੇ ਪਏ ਕਿਉਂਕਿ ਹੁਣ ਆਮ ਆਦਮੀ ਦੋ ਸਾਲਾਂ ਚ ਪੰਜਾਬ ਚ ਖਤਮ ਹੋ ਗਿਆ ਜਿਹੜਾ ਸੀ ਨਾ ਕਿ ਅਸੀਂ ਦੁਕਾਨਾਂ ਵਾਲੇ ਜਿਹੜੇ ਉਹਨਾਂ ਨੂੰ ਇਲੈਕਸ਼ਨ ਲੜਾਉਣੀ ਆ ਅਸੀਂ ਪੈਂਚਰ ਵਾਲੇ ਨੂੰ ਇਲੈਕਸ਼ਨ ਲੜਾਉਣੀ ਆ ਅਸੀਂ ਟੈਲੀਫੋਨ ਰਿਪੇਅਰ ਵਾਲੇ ਨੂੰ ਇਲੈਕਸ਼ਨ ਲੜਾਉਣੀ ਆ ਹੁਣ ਅੱਜ ਕੋਈ ਇਹਨਾਂ ਨੂੰ ਉਮੀਦਵਾਰ ਜਿਹੜਾ ਉਹ ਨਹੀਂ ਲੱਭ ਰਿਹਾ ਫਿਰ ਮਜਬੂਰ ਹੋ ਕੇ ਕਿਤੇ ਮੰਤਰੀ ਖੜਾ ਕਰ ਰਿਹਾ ਕਿਤੇ ਐਮਐਲਏ ਖੜਾ ਕਰ ਰਿਹਾ ਕਿਤੇ ਦੂਜੀਆਂ ਪਾਰਟੀਆਂ ਤੋਂ ਬੰਦੇ ਡਿਫੈਕਸ਼ਨ ਕਰਾ ਕਰਾ ਕੇ ਉਹ ਖੜਾ ਕਰ ਲੱਗਦਾ ਨਹੀਂ ਮੁਕਾਬਲਾ ਇਹ ਅਸਲੀਅਤ ਹੈ ਇਹਨਾਂ ਨੂੰ ਪੁੱਛੋ ਕਿ ਕੀ ਆਮ ਆਦਮੀ ਹੁਣ ਖਤਮ ਹੋ ਗਏ ਪੰਜਾਬ ਤੋਂ ਕਿ ਹੁਣ ਕਿਸ ਮੂੰਹ ਦੇ ਨਾਲ ਤੁਸੀਂ ਦੁਬਾਰਾ ਇਹਨਾਂ ਚਿਹਰਿਆਂ ਨੂੰ ਲੈ ਕੇ ਆ ਰਹੇ ਸਾਡਾ ਚੰਗੀ ਗੱਲ ਹੈ ਇਹਨਾਂ ਚਿਹਰਿਆਂ ਨੂੰ ਟੈਂਸਰ ਸਜ਼ਾ ਮਿਲ ਜੇ ਉਹਦਾ 5 ਸਾਲਾਂ ਬਾਅਦ ਮਿਲਣੀ ਸੀ ਇਹਨਾਂ ਨੂੰ ਸਜ਼ਾ ਲੋਕੀ ਹੁਣੇ ਦੇ ਦੇਣਗੇ ਪਰ ਇਹਨਾਂ ਨੂੰ ਪੁੱਛੋ ਤਾਂ ਸਹੀ ਵੀ ਹੁਣ ਕਿੱਥੇ ਗਏ ਇੰਦੇ ਸੀ ਐਡੇ-ਐਡੇ ਵੱਡੀਆਂ ਕੰਪਨੀਆਂ ਦੇ ਬੰਦੇ ਆ ਰਹੇ ਆ ਸੀਓ ਆ ਰਹੇ ਆ ਵਰਲਡ ਲੈਵਲ ਦੇ ਇਕਨੋਮਿਸਟ ਆ ਰਹੇ ਆ ਹੋਰ ਕਈ ਕੁਛ ਆ ਰਿਹਾ ਤੇ ਹੁਣ ਕੈਂਡੀਡੇਟ ਹੀ ਨਹੀਂ ਲੱਭਦਾ ਕੋਈ ਚੁਣੌਤੀ ਕਿਹੜੀ ਪਾਰਟੀ ਕੁਲ ਆਈ ਦੀ ਤੁਹਾਨੂੰ ਐਸ ਵਿੱਚ ਤਿੰਨ ਪਾਰਟੀਆਂ ਤੁਹਾਡੇ ਸਾਹਮਣੇ ਕਾਂਗਰਸ ਹੈ ਔਰ ਐਸੇ ਆਮ ਆਦਮੀ ਪਾਰਟੀ ਬੀਜੇਪੀ ਚੁਣੌਤੀ ਕੀ ਦੀ ਮੰਨਦੇ ਵੀ ਕਿਹੜੀ ਪਾਰਟੀ ਦੇਖੋ ਸਾਨੂੰ ਕੋਈ ਚੁਣੌਤੀ ਨਹੀਂ ਚੁਣੌਤੀ ਉਹਨਾਂ ਨੂੰ ਆ ਅਸੀਂ ਦਿੱਲੀ ਵਾਲਿਆਂ ਤੋਂ ਵੀ ਪੈਸੇ-ਪੈਸੇ ਦਾ ਹਿਸਾਬ ਲੈਣਾ ਜਾਂ ਦੇਸ਼ ਦੇ ਵਿੱਚ ਜਿਹੜਾ ਲੋਕਤੰਤਰ ਦਾ ਹਾਲ ਹੋ ਗਿਆ ਅਜਿਹੇ ਕਿਸਾਨ ਦੇ ਉੱਤੇ ਤਸ਼ੱਦਦ ਹੋਇਆ ਗੋੜੀਆਂ ਚੱਲੀਆਂ ਕਿਸਾਨੀ ਦੇ ਨਾਲ ਵਾਅਦਾ ਖਿਲਾਫੀ ਹੋਈ ਹੈ ਐਮਐਸਬੀ ਦੀ ਗਰੰਟੀ ਜਿਹੜੀ ਨਹੀਂ ਦਿੱਤੀ ਗਈ ਜਿਹੜੇ ਬੰਦੀ ਸਿੰਘ ਸਾਡੇ ਰਿਹਾ ਕਰਨੇ ਸੀ ਉਹ ਨਹੀਂ ਕੀਤੇ ਗਏ ਜਿਹੜਾ ਦੇਸ਼ ਦੇ ਵਿੱਚ ਸੰਵਿਧਾਨ ਦੀ ਤਬਦੀਲੀ ਕਰਨ ਦੇ ਤੁਸੀਂ ਜਿਹੜੀਆਂ ਮਨਸੂਬੇ ਕਰ ਰਹੇ ਹੋ ਇਹਨਾਂ ਦਾ ਜਵਾਬ ਉਹਨਾਂ ਤੋਂ ਪੁੱਛਣਾ ਜੀ ਕਾਂਗਰਸ ਵਾਲਿਆਂ ਤੋਂ ਆ ਸਹੀ ਵਾਲੀ ਗੱਲ ਪੁੱਛਣੀ ਤੇ ਆਮ ਆਦਮੀ ਪਾਰਟੀ ਵਾਲੇ ਤੋਂ ਸਾਰਾ ਕੁਝ ਪੁੱਛਣਾ ਤੁਹਾਨੂੰ ਵੀ ਲੱਗਦਾ ਹੈ ਕਿ ਲੋਕ ਸਭਾ ਸੀਰਪੁਰ ਦਾਸਪੁਰ ਤੋਂ ਪੀਜੀਐਚ 4 ਨੰਬਰ ਤੋਂ ਕੌਣ ਹੋ ਆ ਸਭ ਤੋਂ ਜਿਹੜੇ ਪਿੱਛੇ ਤੋਂ ਜਨ ਵੀ ਚੜੂ ਆ। ਹਾਂਜੀ। ਇਹ ਪਾਰਟੀਆਂ ਚਾਰ ਤੁਸੀਂ ਕਹਿੰਦੇ ਨਾ ਹੁਣ ਤਿੰਨ ਹੀ ਰਹਿ ਜਾਣਗੇ ਫਿਰ। ਇਹ ਚੌਥੀ ਤਾਂ ਚੌਥੀ ਤਾਂ ਇਲੈਕਸ਼ਨ ਤੋਂ ਬਾਅਦ ਲੱਭਦੀ ਨਹੀਂ। ਇਹ ਸਰਕਾਰ ਦਾ ਦਬਾਅ ਕਿੰਨਾ ਬਕਿੰਦੇ। ਹਾਂਜੀ। ਸਰਕਾਰ ਦਾ ਮੌਜੂਦਾ ਸਰਕਾਰ ਦਾ ਦਬਾਅ ਕਿੰਨਾ ਬਕਿੰਦੇ। ਤੁਹਾਨੂੰ ਲੱਗਦਾ ਪੰਜਾਬ ਵਿੱਚ ਕਿਹਦੇ ਸਰਕਾਰ ਨਾਂ ਦੀ ਚੀਜ਼ ਹੈਗੀ? ਇੱਥੇ ਦੇ ਕੋਈ ਚੈਨੀ ਚੋਰ ਨਹੀਂ ਡਰਦਾ ਸਰਕਾਰ ਤੋਂ, ਕੋਈ ਜੁੱਤੀ ਚੋਰ ਨਹੀਂ ਡਰਦਾ। ਤੁਸੀਂ ਸਾਧੂ ਸ਼ਰਮਣੀ ਅਕਾਲੀ ਦਲ ਤੋਂ ਕਹੀ ਜਾਂਦੇ ਪੀੜਾ ਦਬਾਈ, ਇੰਨਾ ਕਰਦੇ ਪਾਇ। ਇਹ ਤਾਂ ਹੁਣ ਉੱਥੇ ਵਾਲਾ ਕੇਸ ਖੁੱਲ ਗਿਆ। ਪੰਜਾਬ ਵਾਲਾ ਐਕਸਾਈਜ਼ ਵਾਲਾ ਇੱਥੇ ਅਫਸਰ ਆਉਣੇ ਸ਼ੁਰੂ ਹੋ ਗਏ ਤੇ ਮੀਟਿੰਗਾਂ ਹੁਣ ਵਿਚਾਰਾ ਅੱਜ ਵੀ ਕਿਤੇ ਚੀਫ ਸੈਕਟਰੀ ਦਾ ਘਰ ਦਫਰਦਾ ਜਿਹੜਾ ਵਿੱਤ ਮੰਤਰੀ ਐਕਸਾਈਜ਼ ਦਾ ਬਹਿਕ ਨਾ ਉਹਦੇ ਕੋਲੇ ਸੀ ਲੱਗਦਾ ਨਹੀਂ ਥੋੜਾ ਤੇ ਹੁਣ ਪਤਾ ਨਹੀਂ ਕਦੋਂ ਆ ਕੇ ਅਗਲਿਆਂ ਨੇ ਕਿਉਂਕਿ ਹੁਣ ਤੱਕ ਕਲੀਅਰ ਹੋ ਗਿਆ ਤਾਂ ਵੀ ਜੇ ਉਹ ਕਹਿੰਦੇ ਬੈੱਡਰੂਮ ਚ ਵੜ ਗਿਆ ਤੋਂ ਬਾਥਰੂਮ ਚ ਵੜ ਗਿਆ ਸੀ ਕੇਸਰੀ ਵਾਲਾ ਜਿੱਦਣ ਉੱਥੇ ਟੀਮ ਗਈ ਆ ਇੱਥੇ ਵਾਲੇ ਵੀ ਹੁਣ ਡਾਈ ਡੰਗ ਚ ਤੁਹਾਨੂੰ ਬਾਥਰੂਮਾਂ ਤੇ ਲੱਭਣਗੇ ਲੱਗਦਾ ਨਹੀਂ ਔਖਾ ਹੋ ਜਾਊਗਾ ਪਹਿਲਾਂ ਇਕੱਠੇ ਲੜਦੇ ਰਹੇ ਉਹ ਬੀਜਪੀ ਤੇ ਸ਼੍ਰੋਮਣੀ ਅਕਾਲੀ ਦਲ ਹੁਣ ਵੱਖੋ ਵੱਖੋ ਨਹੀਂ ਲੜਾਈ ਜਿਹੜੀ ਹੁੰਦੀ ਹੈ ਉਹ ਸੂਲਾਂ ਤੇ ਹੁੰਦੀ ਅਸੀਂ ਕੁਝ ਮੁੱਦੇ ਉਹਨਾਂ ਕੇ ਰੱਖੇ ਸੀ ਤੇ ਜੇ ਇਹਨਾਂ ਤੇ ਤੁਹਾਡੀ ਸਹਿਮਤੀ ਹੈ ਤੇ ਸਾਡਾ ਨਾ ਮੁੱਦਾ ਸੀ ਬੰਦੀ ਸਿੰਘਾ ਦਾ ਮੁੱਦਾ ਸੀ ਸੰਵਿਧਾਨ ਦਾ ਤਬਦੀਲੀ ਨਾ ਹੋਵੇ ਮੁੱਦਾ ਸੀ ਜੋ ਦੇਸ਼ ਦੇ ਵਿੱਚ ਮਿਨੋਰਟੀ ਦਾ ਗळा ਘੁੱਟਿਆ ਜਾ ਰਿਹਾ ਉਹ ਮੁੱਦੇ ਸੀ ਉੱਤੇ ਸਹਿਮਤੀ ਹੋ ਜਾਂਦੀ ਤੇ ਲੜੀ ਜਾ ਸਕਦੀ ਸੀ ਸਾਨੀ ਮੁੱਦਿਆਂ ਬਿਤਾ ਦੇ। ਕਿਸਾਨੀ ਮੁੱਦੇ ਨੇ ਤਾਂ ਮੈਂ ਮੇਨ ਗੱਲ ਕਰ ਰਿਹਾ ਨਾ ਕਿ ਸਾਡੇ ਵਾਸਤੇ ਤਾਂ किसानी वास्ते एनडीओ से बाहर आए किसानी वास्ते बीबा हरचिनोत कौर बादल ने एक कैबिनेट दी इजाजत तो सी हो जाता इस तो बड़ी गल की हो सकती ठीक है गुरदासपुर है الله اكبر الله اكبر تكریری چار تيار تکریری چار تيار تکریری چار تيار تکریری زندہ باد سید سکھیا اللہ اکبر زندہ باد گٹگو مرضی سانگیت ماں زندہ رہج مہلا جی زندہ باد زندہ باد دتی سنگیت ماں زندہ باد دتی سنگیت ماں زندہ باد قلیدان زندہ باد عواميا قلیدان زندہ باد اللہ <سؤال> اکبر قلیدان زندہ باد عواميا قلیدان زندہ باد اللہ <سؤال> اکبر قلیدان زندہ باد عواميا قلیدان زندہ باد اللہ <سؤال> اکبر قلیدان زندہ باد عواميا قلیدان زندہ باد اللہ اکبر ਇੱਧਰ ਕੋ ਅੱਗੇ ਰੋ ਪਰਦਾ ਜਿ ਆਓ ਥੋੜਾ ਸਾਈਡ ਤੋਂ ਥੋੜਾ ਰੁਕ ਜਾਓ ਆਰਮਨਾਲ ਭਾਈ ਸਾਰਿਆਂ ਨੂੰ ਮਿਲਣਾ ਹੈ ਸੈਂਟਰ ਚੱਲ ਥੋੜਾ ਰੋ ਗੱਲ ਬੋਲ ਹੀ ਥੋੜਾ ਚੱਲ ਜੀ ਗਿਆ ਜਾਂਦਾ ਸਾਡੇ ਹਲਕੇ ਦੇ ਲਾੜੇ ਜਿਹੜੀ ਸ਼ਰੋਮਣੀ ਅਕਾਲੀ ਦਲ ਮੈਂ ਟੇਗੜ ਦੇ ਕੇ ਨਵਾਦੀਆ ਡਾਕਟਰ ਦਲਜੀਤ ਸਿੰਘ ਜੀ ਮਾਮੂਨ ਸੋਨ ਹੈ ਸਭ ਉਸਦੀਆਂ ਕਾਲੇ ਓ ਕਦਰਜੀਤ ਜਿੰਦਾਬਾਦ ਹਟਾ ਦੇ ਜੀ ਸਜੀ ਚੀਮਾ ਜਿੰਦਾਬਾਦ ਸਰਬਗਰਗਜੂ ਜਿੰਦਾਬਾਦ ਜਗਨ ਅਕਲੀ ਦਾ ਜਿੰਦਾਬਾਦ ਨਿਸ਼ਾਨ ਤੱਕੜੀ ਤੱਕੜੀ ਧਰਤੀ ਦੇ ਉੱਤੇ ਵੱਟਾਲੇ ਦੇ ਅੰਦਰ ਪਹਿਲਾ ਪਹੁੰਚੇ ਨੇ ਨਸ਼ਾਰੇ ਦੇ ਅੰਦਰ ਅੱਜ ਮੀਟਿੰਗ ਹੈ ਸਾਡੇ ਹਲਕੇ ਦੇ ਅੰਦਰ ਉਹਨਾਂ ਨੂੰ ਮੈਂ ਵੱਟਾਲੇ ਦੇ ਆਪਣੇ ਵੱਲੋਂ ਸ਼ਰੋਮਣੀ ਆਏ ਹੋਏ ਸਾਰੇ ਸਰਪੰਚ ਜ਼ਬਾਨ ਵੱਲੋਂ ਕਲਾਕ ਸੰਤੀ ਮੈਂਬਰ ਸਬਾਨ ਵੱਲੋਂ ਜੋਵ ਮੋਰਚਾ ਵੱਲੋਂ ਔਰ ਸ਼੍ਰੋਮਣੀ ਕਾਲੀ ਦਲ ਦੇ ਕਾਰਜਕਰਤਾ ਵੱਲੋਂ ਇਹ ਯਕੀਨ ਦੁਹਾਨੇ ਕਿ ਤੁਹਾਨੂੰ ਬਟਾਲੇ ਦੀ ਪਾਰੀ ਬਹੁਤ ਨਾਲ ਜੇ ਦਾ ਕੇ ਅੱਗੇ ਲੀਡ ਦੇ ਕੇ ਅੱਗੇ ਮੈਂ ਪੱਲਾ ਡਾਕਟਰ ਦਲਜੀਤ ਸਿੰਘ ਜੀ ਦੀ ਈਮਾਈ ਦਾ ਸਾਡੇ ਮਾਝੇ ਦੇ ਜਰਨੈਲ ਨੌਜਵਾਨਾਂ ਤੋਂ ਲੈ ਕੇ ਬਜ਼ੁਰਗਾਂ ਦੇ ਦਿਲਾਂ ਦੀ ਧੜਕਣ ਤੇ ਸਿੱਧਾ-ਸਿੱਧਾ ਸਰਕਾਰ ਨਾਲ ਐਲਾਨੀਆਂ ਲਾਣ ਕਰਕੇ ਮੱਥਾ ਲਾੜ ਵਾਲੇ ਸੱਚਾਈ ਨੂੰ ਦਿਲੋਂ ਬੋਲਣ ਵਾਲੇ ਜੇ ਪੰਜਾਬ ਸਰਦਾਰ ਵਿਕਰਮ ਸਿੰਘ ਜੀ ਸਾਨੂੰ ਜੀਟਿਆ ਜਿੰਦਾਬਾਦ ਸਰਦਾਰ ਵਿਕਰਮ ਸਿੰਘ ਜੀ ਸਾਨੂੰ ਜੀਟਿਆ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਉਹਨਰ ਧਰਗ ਜਵਾਨ ਇਹ ਨਾਗਦੀ ਡਰੇਦ ਨਾਗਦੀ ਕਿਸੇ ਕੋ ਖੋਪ ਕਰਦਾ ਸਿਰਫ ਗੁਰੂ ਨਗਰੀ ਤੋਂ ਅੱਜ ਗੁਰੂ ਨਗਰੀ ਦੇ ਮਹਾਰਾਜ ਸੱਜੇ ਪਾਸ਼ਾ ਦੇ ਉਹ ਡਰਾਸਰ ਨਾਲ ਹਮੇਸ਼ਾ ਚੱਲਣ ਵਾਲੇ ਤੇ ਸਚਾਈ ਦਾ ਪੈਰਾ ਦੇਣ ਵਾਲੇ ਮੈਂ ਉਹਨਾਂ ਨੂੰ ਸੁਰਿੰਦਰ ਸ਼ਿੰਦੀ ਜੀ ਜ਼ਿਲ੍ਹਾ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਮਲੀਠਿਆ ਸਾਹਿਬ ਦਾ ਸਵਾਗਤ ਲਓ ਜੀ ਲਓ ਜੀ ਪਾਣੀ ਕਰਦਾ ਬੇਨਤੀ ਕਰਦਾ ਓਹ ਓਹ ਬੋਲਾ ਯਾਨੀ ਕੋਣ ਇਹ ਆਪਣੀ ਮਰਜ਼ੀ ਨਾਲ ਮੈਨੂੰ ਪਤਾ ਮੈਂ ਫੋਟੋ ਖਾਡ ਲਈ। ਮੇਰਾ ਮੂੰਹ ਬਿਠਾ ਹੀ ਲਿਆ। ਮੈਂ ਬਲਦੇਵ ਸਿੰਘ ਉਹਨਾਂ ਨੂੰ ਕਹਾਂਗਾ ਗੁਰਨਾਥ ਸਿੰਘ ਜਸਲ ਜਿਹੜੇ ਸ਼ਰਮਨੀ ਕਾਲੀਦਸ ਦੇ ਉਹ ਵੀ ਮੂੰਹ ਬਿਠਾ ਕੇ ਉਹਨਾਂ ਤੇ ਕਰਾਉਂਦਾ। ਬਹੁਤ ਬਹੁਤ ਧੰਨਵਾਦ ਤੁਹਾਨੂੰ ਸਭ ਨੂੰ। ਨਾਲੋ ਜੀ।